Shiromani Akali Dal ਪੰਥ ਦੀ ਉਹ ਜਮਾਤ ਸੀ ਜਿਹਦੇ ਤੇ ਪੰਥ ਵੀ ਭਰੋਸਾ ਕਰਦਾ ਸੀ ਔਰ ਪੰਥਕ ਲੀਡਰਸ਼ਿਪ ਵੀ ਹਮੇਸ਼ਾ ਪੰਥ ਔਰ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਕਰਦੀ ਸੀ। ਜਿੰਨੀ ਦੇਰ ਲੀਡਰਸ਼ਿਪ ਪੰਥ ਪ੍ਰਸਤ ਰਹੀ, ਪੰਥ ਔਰ ਪੰਜਾਬ ਦੇ ਹਿੱਤਾਂ ਤੇ ਪਹਿਰਾ ਦਿੰਦੀ ਰਹੀ, ਤਾਂ ਸੰਗਤ ਤੱਕੜੀ ਦੇ ਨਿਸ਼ਾਨ ਨੂੰ ਮੱਥੇ ਨਾਲ ਲਾ ਕੇ ਵੋਟਾਂ ਪਾਉਂਦੀ ਰਹੀ। ਜਦੋਂ ਲੀਡਰਸ਼ਿਪ ਨਿੱਜ ਅਤੇ ਸੱਤਾ ਦੇ ਲਾਲਚ ਵਿੱਚ ਉਲਝ ਕੇ ਪੰਥ ਔਰ ਪੰਜਾਬ ਤੋਂ ਬੇਮੁਖ ਹੋਈ, ਤਾਂ ਹੌਲੀ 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 ਸੰਗਤ ਵੀ ਸਾਡੀ ਲੀਡਰਸ਼ਿਪ ਤੋਂ ਬੇਮੁਖ ਹੁੰਦੀ ਗਈ। ਜਮਾਤ ਤੋਂ ਬੇਮੁਖ ਨਹੀਂ ਹੋਈ, ਸੰਗਤ ਲੀਡਰਸ਼ਿਪ ਤੋਂ ਬੇਮੁਖ ਹੋਈ, ਔਰ ਜਿਹਦਾ ਖਮਿਆਜਾ ਪੰਥ ਨੂੰ, ਪੰਜਾਬ ਨੂੰ ਔਰ ਸੰਗਤ ਨੂੰ, ਸਾਨੂੰ ਸਾਰਿਆਂ ਨੂੰ ਭੁਗਤਣਾ ਪੈ ਰਿਹਾ। ਬੈਠੇ ਨੇ ਭਾਈ ਹਰਪ੍ਰੀਤ ਸਿੰਘ ਜੀ, ਸਾਡੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੇ ਦੋ ਤਾਰੀਖ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਸਾਹਿਬ ਜਾਰੀ ਕੀਤੇ। ਉਹ ਹੁਕਮਨਾਮਾ ਸਾਹਿਬ ਜਾਰੀ ਕਰਨ ਦਾ ਮਨੋਰਥ ਕੀ ਸੀ? ਕਿ ਸ਼੍ਰੋਮਣੀ Akali Dal ਦੀ ਲੀਡਰਸ਼ਿਪ ਪੰਥ ਦੀ ਅਗਵਾਈ ਕਰਨ ਦੀ ਨੈਤਿਕ ਅਧਿਕਾਰ ਗਵਾ ਚੁੱਕੀ ਹੈ, ਔਰ ਜੇ ਨੈਤਿਕ ਅਧਿਕਾਰ ਗਵਾ ਚੁੱਕੀ ਸੀ ਤਾਂ ਹੀ ਸਮੁੱਚੇ ਸਿੱਖ ਜਗਤ ਨੇ ਉਸ ਹੁਕਮਨਾਮਾ ਸਾਹਿਬ ਨੂੰ ਪ੍ਰਵਾਨ ਕਰਕੇ ਉਹਨੂੰ ਆਪਣੇ ਮਨੋਂ ਸਮੁੱਚੇ ਦੇਸ਼ ਵਿਦੇਸ਼ ਵਿੱਚ ਬੈਠੇ ਸਿੱਖਾਂ ਨੇ ਮੰਨਿਆ ਸੀ। ਪਰੰਤੂ ਸਾਡੀ ਲੀਡਰਸ਼ਿਪ ਉਹਦੇ ਤੋਂ ਵੀ ਮੁਨਕਰ ਹੋ ਗਈ। ਕਿਉਂ ਮੁਨਕਰ ਹੋ ਗਈ? ਕਿ ਅਸੀਂ ਤਾਂ ਉਹੀ ਹੁਕਮਨਾਮਾ ਸਾਹਿਬ ਮੰਨਣੇ ਨੇ ਜਿੰਨੇ ਕੁ ਸਾਨੂੰ ਵਾਰਾ ਖਾਂਦੇ ਨੇ। ਜਿਹੜੀ ਚੀਜ਼ ਸਾਨੂੰ ਵਾਰਾ ਨਹੀਂ ਖਾਂਦੀ, ਉਹ ਨਹੀਂ ਅਸੀਂ ਮੰਨਣੀ, ਜਿਹੜੀ ਸਾਨੂੰ ਵਾਰਾ ਖਾਂਦੀ ਆ ਉਹ ਅਸੀਂ ਮੰਨਾਂਗੇ। ਸੋ ਜੇ ਅਸੀਂ ਅਕਾਲ ਤਖਤ ਸਾਹਿਬ ਨਾਲ, ਜਥੇਦਾਰ ਸਾਹਿਬਾਨ ਨਾਲ ਵੀ ਇਸ ਤਰ੍ਹਾਂ ਖੇਡਾਂ ਖੇਡਾਂਗੇ, ਫਿਰ ਵੀਰੋ ਕੌਮ 'ਚ ਪ੍ਰਵਾਨਤਾ ਕਿਵੇਂ ਪਾਲਾਂਗੇ? ਸੋ ਇਹਨਾਂ ਲੋਕਾਂ ਨੇ ਸਾਡੀਆਂ ਸੰਸਥਾਵਾਂ ਦਾ, ਸਾਡੇ ਸਿੰਘ ਸਾਹਿਬਾਨ ਦਾ ਵੀ ਮਜ਼ਾਕ ਕਰਨ ਦਾ ਯਤਨ ਕੀਤਾ। ਅੱਜ ਲੋੜ ਹੈ ਕੌਮ ਨੂੰ ਉੱਠਣ ਦੀ ਔਰ ਜਾਗਣ ਦੀ। ਤੁਸੀਂ ਇਹ ਗੱਲ ਸੋਚੋ, ਕੀ ਸਾਡੀ ਲੀਡਰਸ਼ਿਪ ਅੱਜ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰ ਰਹੀ ਹੈ? ਕੀ ਉਹਨਾਂ ਵਿੱਚ ਤੁਹਾਨੂੰ ਨਿੱਜ ਤੋਂ ਬਿਨਾਂ ਕੁਝ ਹੋਰ ਨਜ਼ਰ ਆਉਂਦਾ? ਕੀ ਕਿਤੇ ਪੰਥ ਔਰ ਪੰਜਾਬ ਦਾ ਦਰਦ ਉਹਨਾਂ ਤੋਂ ਦੇਖਣ ਨੂੰ ਸਾਨੂੰ ਮਿਲਦਾ ਕਿਤੇ? ਜੇ ਮਿਲਦਾ ਹੀ ਨਹੀਂ, ਫਿਰ ਵੀਰੋ ਸਾਡੀ ਪੰਥ ਔਰ ਪੰਜਾਬ ਦੀ ਰਹਿਨੁਮਾਈ ਕੀ ਕਰਨਗੇ?
ਸਾਡੀਆਂ ਭਾਵਨਾਵਾਂ ਦੀ ਤਰਜਮਾਨੀ ਕਿੱਥੋਂ ਕਰਨਗੇ? ਉਹ ਲੋਕ ਜਿਹੜੇ ਸਿਰਫ ਸੱਤਾ ਔਰ ਆਪਦੇ ਨਿੱਜ ਤੱਕ ਸੀਮਿਤ ਹੋ ਗਏ, ਉਹਨਾਂ ਤੋਂ ਆਪਾਂ ਕੌਮ ਦੇ ਹੱਕਾਂ ਦੀ ਰਾਖੀ ਦੀ ਪਹਿਰੇਦਾਰੀ ਦੀ ਉਮੀਦ ਨਹੀਂ ਕਰ ਸਕਦੇ। ਇਹ ਗੱਲ ਤੁਹਾਨੂੰ ਅੱਜ ਸੋਚਣ ਔਰ ਵਿਚਾਰਨ। ਕਮੇਟੀ ਬਣਾਈ, ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਵਧਾਈ ਦਿੰਦੇ ਹਾਂ ਕਿ ਸਾਰਿਆਂ ਨੇ ਆਪਦੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਫੈਸਲਾ ਕੀਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਲਈ ਆਪਾਂ ਇਹ ਲੜਾਈ ਲੜਨੀ ਹੈ, ਪੰਥ ਔਰ ਪੰਜਾਬ ਦੇ ਭਲੇ ਲਈ ਲੜਨੀ ਹੈ। ਇਹ ਲੜਾਈ ਸੰਗਤ ਦੇ ਸਹਿਯੋਗ ਨਾਲ ਲੜ ਹੋਣੀ ਹੈ। ਬਹੁਤ ਵੱਡੇ ਧਨਾਢ ਲੋਕਾਂ ਨਾਲ ਤੁਹਾਡੀ ਲੜਾਈ ਹੈ, ਬੜੇ ਵੱਡੇ ਸਥਾਪਿਤ ਲੋਕਾਂ ਨਾਲ ਲੜਾਈ ਹੈ, ਪਰ ਸੰਗਤ ਅੱਗੇ ਔਰ ਲਹਿਰਾਂ ਅੱਗੇ ਨਾ ਕੋਈ ਵੱਡੇ ਤੋਂ ਵੱਡੇ ਲੋਕ ਖੜ ਸਕਦੇ ਨੇ, ਨਾ ਸਰਕਾਰਾਂ ਖੜ ਸਕਦੀਆਂ ਨੇ। ਜਿਸ ਤਰ੍ਹਾਂ ਅੱਜ ਪੰਥ ਜਾਗਰੂਕ ਹੋਇਆ, ਜਿਸ ਤਰ੍ਹਾਂ ਪੰਥ ਪ੍ਰਸਤੀ ਦੁਆਰਾ ਸਾਡੀ ਅਣਖ ਔਰ ਗੈਰਤ ਉੱਠੀ ਹੈ, ਸਾਨੂੰ ਪੂਰੀ ਉਮੀਦ ਹੈ ਕਿ ਸ਼੍ਰੋਮਣੀ Akali Dal ਸਹੀ ਹੱਥਾਂ ਪੰਥ ਪ੍ਰਵਾਨਿਤ ਲੀਡਰਸ਼ਿਪ ਕੌਮ ਨੂੰ ਜਿਹੜੀ ਦੇਣ ਦਾ ਸੰਕਲਪ ਲਿਆ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ, ਉਹਨੂੰ ਪੂਰਾ ਕਰਕੇ ਕੌਮ ਨੂੰ ਨਿਭਾਵਾਂਗੇ। ਇਸ ਗੱਲ ਦਾ ਤੁਹਾਨੂੰ ਵਚਨ ਦਿੰਦੇ ਹਾਂ। ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੇ ਪੰਜਾਂ ਮੈਂਬਰਾਂ ਚੋਂ ਕਿਸੇ ਦਾ ਕੋਈ ਸਵਾਰਥ ਨਹੀਂ, ਕੋਈ ਅਹੁਦੇ ਦੀ ਲਾਲਸਾ ਨਹੀਂ। ਜਿਸ ਕਿਸੇ ਆਗੂ ਨੂੰ ਕੌਮ ਔਰ ਪੰਥ ਚਾਹੂਗਾ ਕਿ ਇਹਦੀ ਅਗਵਾਈ 'ਚ ਕੌਮ ਅੱਗੇ ਵਧ ਸਕਦੀ ਹੈ, ਉਹ ਲੀਡਰ ਕੌਮ ਨੂੰ ਦਿੱਤਾ ਜਾਊਗਾ। ਇਸ ਗੱਲ ਦਾ ਵੀ ਤੁਹਾਨੂੰ ਅਸੀਂ ਭਰੋਸਾ ਦਿੰਦੇ ਹਾਂ। ਔਰ ਵੀਰੋ, ਸਾਡੀ ਪਾਰਟੀ ਜਿਸ ਨੇ ਬਹੁਤ ਵੱਡੀਆਂ ਲੜਾਈਆਂ, ਬਹੁਤ ਵੱਡੇ ਇਮਤਿਹਾਨਾਂ ਚੋਂ ਨਿਕਲ ਕੇ, ਬੜੀਆਂ ਜੇਲ੍ਹਾਂ, ਬੜੀਆਂ ਕੁਰਬਾਨੀਆਂ ਔਰ ਸ਼ਹਾਦਤਾਂ ਤੋਂ ਬਾਅਦ ਇਹ ਪਾਰਟੀ ਖੜੀ ਹੋਈ ਸੀ, ਅੱਜ ਉਸ ਪਾਰਟੀ ਦਾ ਤੇ ਅੱਜ ਦੀ ਪਾਰਟੀ ਦਾ ਹਾਲਾਤ ਕੀ ਨੇ ਕਿ ਸਾਨੂੰ ਗੱਲ ਕਰਦਿਆਂ ਨੂੰ ਵੀ ਸ਼ਰਮ ਆਉਂਦੀ ਹੈ। ਅਸੀਂ ਦੂਸਰੀ ਕਿਸੇ ਪਾਰਟੀ ਨਾਲੋਂ ਵੱਖਰੇ ਨਹੀਂ ਹਾਂ, ਸਗੋਂ ਉਹ ਐਬ ਔਰ ਨੁਕਸ ਜਿਹੜੇ ਦੂਜੀਆਂ ਵਿਰੋਧੀਆਂ ਪਾਰਟੀਆਂ ਸਾਨੂੰ ਦੇਖਣ ਨੂੰ ਮਿਲਦੇ ਸੀ, ਸਾਡੀ ਅੱਜ ਦੀ ਲੀਡਰਸ਼ਿਪ 'ਚ ਉਦੋਂ ਵੀ ਵਧੇਰੇ ਸਾਨੂੰ ਨਜ਼ਰ ਆਉਂਦੇ ਨੇ। ਪਰ ਅਸੀਂ ਕਿਵੇਂ ਪੰਥ ਦੀ ਨੁਮਾਇੰਦਗੀ ਕਰਾਂਗੇ? ਕਿਵੇਂ ਅਸੀਂ ਪੰਥ ਦੇ ਵਾਰਸ ਆਪਦੇ ਆਪ ਨੂੰ ਕਹਾਉਣ ਦੇ ਲਾਇਕ ਹਾਂ? ਇਸ ਕਰਕੇ ਅੱਜ ਲੋੜ ਹੈ, ਇਹ ਸਮਾਂ ਪੰਜਾਬ ਤੇ ਔਰ ਪੰਥ ਤੇ ਕੋਈ ਪਹਿਲੀ ਵਾਰੀ ਨਹੀਂ ਆਇਆ, ਬਹੁਤ ਦੌਰ ਆਏ ਪੰਜਾਬ ਔਰ ਪੰਥ ਤੇ, ਜਦੋਂ ਲੀਡਰਸ਼ਿਪ ਕਮਜ਼ੋਰ ਹੁੰਦੀ ਗਈ, ਪੰਥ ਆਪਦੇ ਫੈਸਲੇ ਆਪ ਲੈਂਦਾ ਰਿਹਾ। ਹੁਣ ਵੀ ਉਹ ਸਮਾਂ ਕਿ ਪੰਥ ਨੂੰ ਭਰੋਸਾ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਬਹਾਲੀ ਲਈ, ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਲਈ ਸਾਨੂੰ ਉਹਨਾਂ ਲੋਕਾਂ ਨੂੰ ਇਹ ਦਿਖਾਉਣਾ ਚਾਹੀਦਾ ਕਿ ਤੁਸੀਂ ਜੇ ਅਕਾਲ ਤਖਤ ਸਾਹਿਬ ਤੋਂ ਮੁਨਕਰ ਹੋਏ ਹੋ ਤਾਂ ਅੱਜ ਸੰਗਤ ਗੁਰੂ ਦੀ ਤੁਹਾਤੋਂ ਮੁਨਕਰ ਹੈ।
ਤੁਹਾਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਕੌਮ ਦੀ ਅਗਵਾਈ ਤਾਂ ਕੀ ਦੇਣੀ ਹੈ, ਤੁਹਾਡੀ ਅਸੀਂ ਗੱਲ ਸੁਣਨ ਨੂੰ, ਤੁਹਾਨੂੰ ਜਿਵੇਂ ਕਹਿੰਦੇ ਆ ਫਤਿਹ ਬੁਲਾਉਣ ਨੂੰ ਵੀ ਅਸੀਂ ਤਿਆਰ ਨਹੀਂ। ਇਸ ਕਿਸਮ ਦਾ ਪ੍ਰਭਾਵ ਹੈ ਜਿਹੜਾ ਅੱਜ ਸਿੱਖ ਕੌਮ ਨੂੰ ਸਮੁੱਚੇ ਰੂਪ ਵਿੱਚ ਦੇਣ ਦੀ ਲੋੜ ਹੈ। ਸੋ ਇਸ ਕਰਕੇ ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਸਾਰੇ ਪੰਥ ਦਰਦੀ ਲੋਕ ਇੱਥੇ ਸਾਡੀ ਬੇਨਤੀ ਸੁਣਨ ਲਈ ਹਾਜ਼ਰ ਹੋਏ ਹੋ। ਮੈਂ ਤੁਹਾਨੂੰ ਲੀਡਰਸ਼ਿਪ ਵੱਲੋਂ ਵੀ ਇਸ ਗੱਲ ਦਾ ਅਸੀਂ ਭਰੋਸਾ ਦਿੰਦੇ ਹਾਂ ਕਿ ਅਸੀਂ ਸਾਰੇ ਨਿਰਸਵਾਰਥ ਔਰ ਪੰਥ ਦੇ ਭਲੇ ਲਈ ਕੰਮ ਕਰਾਂਗੇ। ਕਿਸੇ ਦੀ ਕੋਈ ਲਾਲਸਾ, ਕੋਈ ਸਵਾਰਥ ਤੁਹਾਨੂੰ ਇਹਦੇ ਵਿੱਚੋਂ ਨਜ਼ਰ ਨਹੀਂ ਆਊਗਾ। ਔਰ ਜਦੋਂ ਲੀਡਰਸ਼ਿਪ ਭਰਤੀ ਤੋਂ ਬਾਅਦ, ਮੁਕੰਮਲ ਹੋਣ ਤੋਂ ਬਾਅਦ ਤੁਹਾਡੇ ਅੱਗੇ ਆਏਗੀ, ਤੁਸੀਂ ਆਪ ਮਾਣ ਮਹਿਸੂਸ ਕਰੋਗੇ ਕਿ ਤਿਆਗ, ਕੁਰਬਾਨੀ ਔਰ ਸੇਵਾ ਨੂੰ ਸਮਰਪਿਤ ਲੋਕ ਤੁਹਾਡੀ ਅਗਵਾਈ ਕਰਨਗੇ। ਜੋ ਸਾਡਾ ਸ਼੍ਰੋਮਣੀ Akali Dal ਦਾ ਸਿਧਾਂਤ ਹੁੰਦਾ ਸੀ, ਜਿਸ ਕਿਸਮ ਦੇ ਆਗੂ ਸਾਡੇ ਕੋਲੇ ਹੁੰਦੇ ਸੀ ਕਿ ਜੇ ਕਿਸੇ ਇੱਕ ਲੀਡਰ ਨੂੰ ਕਹਿਣਾ ਕਿ ਤੁਸੀਂ ਪ੍ਰਧਾਨ ਬਣ ਜਾਓ, ਉਹਨਾਂ ਨੇ ਕਹਾ, ਜਥੇਦਾਰਾਂ ਨੇ ਕਹਿਣਾ ਨਹੀਂ ਜੀ ਅਸੀਂ ਨਹੀਂ ਬਣਨਾ, ਉਹਨੂੰ ਬਣਾ ਦਿਓ। ਜੇ ਟਿਕਟ ਦੇਣੀ ਕਿਸੇ ਨੂੰ ਐਮਐਲਏ ਦੀ ਤਾਂ ਉਹਨਾਂ ਨੇ ਕਹਿਣਾ ਮੈਂ ਨਹੀਂ ਲੈਣੀ, ਆਪਣੇ ਫਲਾਣੇ ਸਿੰਘ ਨੂੰ ਦੇ ਦਿਓ। ਅੱਜ ਅਸੀਂ ਇਸ ਤਰ੍ਹਾਂ ਦਾ ਵਰਤਾਰਾ ਬਣਾਤਾ, ਸ਼੍ਰੋਮਣੀ Akali Dal ਨੂੰ ਇੱਕ ਧੰਦਾ ਕਰਨ ਵਾਲੇ ਲੋਕਾਂ ਦੀ ਜਮਾਤ ਬਣਾਤਾ, ਇੱਕ ਕਾਰੋਬਾਰੀ ਲੋਕਾਂ ਦੀ ਜਮਾਤ ਬਣਾਤਾ, ਜਿੱਥੇ ਪੰਥ ਔਰ ਪੰਜਾਬ ਕਿਤੇ ਨਜ਼ਰ ਹੀ ਨਹੀਂ ਆਉਂਦਾ ਸਾਨੂੰ। ਸੋ ਮੈਂ ਧੰਨਵਾਦ ਕਰਦਾ ਸਾਡੇ ਆਹ ਕਮੇਟੀ ਦੇ ਆਗੂ ਵੀਰਾਂ ਦਾ ਕਿ ਉਹਨਾਂ ਨੇ ਪੰਥ ਦਾ ਜਜ਼ਬਾ ਉਹਨਾਂ 'ਚ ਜਾਗਿਆ। ਉਹਨਾਂ ਨੇ ਆਪਣੇ ਪੰਥਕ ਦਰਦ ਨੂੰ ਸਮਝ ਕੇ ਬਿਨਾਂ ਕਿਸੇ ਲੀਡਰਸ਼ਿਪ ਤੋਂ ਤੁਹਾਨੂੰ ਸੰਗਤ ਰੂਪ ਵਿੱਚ ਲਾਮਬੰਦ ਕੀਤਾ। ਤੁਹਾਨੂੰ ਸਾਰਿਆਂ ਨੂੰ ਸਾਰੇ ਭਾਵਨਾ ਹਰੇਕ 'ਚ ਹੁੰਦੀ ਹੈ, ਪਰ ਫਿਰ ਵੀ ਪ੍ਰੇਰਨਾ ਕਰਨੀ ਔਰ ਲਾਮਬੰਦ ਕਰਨ ਦੀ ਲੋੜ ਹੁੰਦੀ ਹੈ। ਲਾਮਬੰਦ ਕਰਕੇ ਇੱਕ ਮਾਹੌਲ ਸਿਰਜਿਆ, ਜਿੱਥੇ ਸਮੁੱਚੇ ਪੰਜਾਬ 'ਚ ਇੱਕ ਮਾਹੌਲ ਸਿਰਜਿਆ ਗਿਆ, ਉੱਥੇ ਤੁਸੀਂ ਵੀ ਖਰੜ ਹਲਕਿਆ ਵਧਾਈ ਦਾ ਪਾਤਰ ਕਿ ਤੁਸੀਂ ਵੀ ਉਸ ਤਰ੍ਹਾਂ ਦੇ ਆਪਣਾ ਯੋਗਦਾਨ ਹੈ ਜਿਹੜਾ ਇਸ ਮੁਹਿੰਮ ਵਿੱਚ ਪਾਇਆ। ਔਰ ਤੁਹਾਨੂੰ ਹੱਥ ਬੰਨ੍ਹ ਕੇ ਵੀ ਬੇਨਤੀ ਕਰਦੇ ਹਾਂ ਕਿ ਭਰਤੀ ਆਪਾਂ ਕਿਸੇ ਕਿਸਮ ਦੀ ਉਹਨਾਂ ਨੂੰ ਬੋਗਸ ਭਰਤੀ ਨਹੀਂ ਕਰਨੀ, ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਭਰਤੀ ਕਰਨੀ ਹੈ। ਜਿਸ ਭਰਤੀ ਦੀ ਕਾਪੀ ਦੇ ਉੱਤੇ ਤੁਹਾਡੀ ਸਲਿੱਪ ਦੇ ਉੱਤੇ ਤੁਹਾਡਾ ਨਾਮ ਤਾਂ ਹੋਏਗਾ, ਉਹਦੇ ਨਾਲ ਨਾਲ ਤੁਹਾਡਾ ਕੋਈ ਪਛਾਣ ਦਾ ਪੱਤਰ ਵੀ ਹੋਣਾ ਚਾਹੀਦਾ। ਉਹ ਨਾਲ ਨਹੀਂ ਲਾਉਣਾ, ਉਹਦਾ ਨੰਬਰ ਲਿਖਿਆ ਹੋਵੇ, ਚਾਹੇ ਵੋਟਰ ਕਾਰਡ ਹੈ, ਲਾਇਸੈਂਸ ਕਾਰਡ ਹੈ, ਆਧਾਰ ਕਾਰਡ ਹੈ, ਜੋ ਵੀ ਤੁਸੀਂ ਲਿਖ ਸਕਦੇ ਹੋ, ਤਾਂ ਕਿ ਪਤਾ ਲੱਗੇ ਕਿ ਜਿਸ ਆਗੂ ਨੇ ਭਰਤੀ ਕੀਤੀ ਹੈ ਉਹ ਘਰ ਜਾ ਕੇ ਪ੍ਰੇਰ ਕੇ ਅਕਾਲ ਤਖਤ ਸਾਹਿਬ ਦਾ ਸੰਦੇਸ਼ ਲੈ ਕੇ ਉੱਥੇ ਅਕਾਲ ਤਖਤ ਸਾਹਿਬ ਦੀ ਗੱਲ ਕਰਕੇ ਉਹਨਾਂ ਨੂੰ ਮੈਂਬਰ ਬਣਾਇਆ ਗਿਆ, ਤਾਂ ਕਿ ਉਹਦੇ ਨਾਲ ਪ੍ਰਚਾਰ ਵੀ ਜਾਏਗਾ ਔਰ ਜਿਹੜੀ ਭਰਤੀ ਆ ਉਹ ਵੀ ਅਸਲੀ ਹੋਏਗੀ। ਇਸ ਗੱਲ ਤੋਂ ਜ਼ਰੂਰ ਧਿਆਨ ਰੱਖਿਓ। ਔਰ ਜਿਹੜੇ ਸੱਜਣ ਕਾਪੀਆਂ ਇੱਥੇ ਪਈਆਂ ਨੇ, ਜੋ ਵੀ ਕੋਈ ਭਰਤੀ ਦੀ ਕਾਪੀ ਲੈ ਕੇ ਜਾਣਾ ਚਾਹੁੰਦਾ ਉਹ ਸੱਜਣ ਆਪਦੀ ਮਰਜ਼ੀ ਨਾਲ ਵੀ ਲੈ ਸਕਦਾ, ਕਮੇਟੀ ਤੋਂ ਵੀ ਲੈ ਸਕਦਾ, ਤਾਂ ਕਿ ਆਪਾਂ ਪਿੰਡ ਪਿੰਡ ਜਾ ਕੇ ਇਸ ਲਹਿਰ ਨੂੰ ਹੋਰ ਪਰਪੱਕ ਵੀ ਕਰੀਏ ਔਰ ਇਸ ਤਰ੍ਹਾਂ ਦਾ ਇੱਕ ਮਾਹੌਲ ਬਣਾਈਏ ਪੰਜਾਬ 'ਚ ਕਿ ਦੁਬਾਰਾ ਸ਼੍ਰੋਮਣੀ Akali Dal ਦੀ ਪੁਨਰ ਸੁਰਜੀਤੀ ਹੋਵੇ ਔਰ ਸ਼੍ਰੋਮਣੀ Akali Dal ਪੰਥ ਔਰ ਪੰਜਾਬ ਦੇ ਹੱਕਾਂ ਦੀ ਪਹਿਰੇਦਾਰ ਜਮਾਤ ਬਣ ਕੇ ਪੰਜਾਬ ਦੀ ਉਸ ਤਰ੍ਹਾਂ ਰਹਿਨੁਮਾਈ ਕਰੇ ਜਿਸ ਤਰ੍ਹਾਂ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਹੁੰਦੀ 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 ਸੀ। ਸੋ ਇਸ ਕਰਕੇ ਅੱਜ ਲੀਡਰਸ਼ਿਪ ਨੂੰ ਵੀ ਲੋੜ ਹੈ ਕਿ ਸੰਗਤ ਦਾ ਭਰੋਸਾ ਕਰਦੀ ਹੈ, ਵਾਰ-ਵਾਰ ਕਰਦੀ ਹੈ, ਕਦੇ ਕਿਸੇ ਪੰਥਕ ਲੀਡਰ ਤੇ ਕਰਦੀ ਹੈ, ਕਦੇ ਕਿਸੇ ਤੇ ਕਰਦੀ ਹੈ, ਪਰ ਸਿੱਖ ਕੌਮ ਦਾ ਇਹ ਦੁਖਾਂਤ ਰਿਹਾ ਅਜੋਕੇ ਸਮੇਂ ਦਾ ਕਿ ਲੀਡਰਸ਼ਿਪ ਆਪਦੇ ਸਵਾਰਥਾਂ ਲਈ ਪੰਥ ਦੇ ਹਿੱਤਾਂ ਨੂੰ, ਪੰਥ ਦੇ ਜਿਹੜੀ ਆਵਾਜ਼ ਹੈ, ਪੰਥ ਦੀਆਂ ਜਿਹੜੀਆਂ ਭਾਵਨਾਵਾਂ ਨੇ, ਉਹਨਾਂ ਦਾ ਸੌਦਾ ਕਰਕੇ ਆਪਦੇ ਨਿੱਜੀ ਹਿੱਤਾਂ ਦੀ ਪੂਰਤੀ ਕਰਦੀ ਰਹੀ। ਅਸੀਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀ ਲੀਡਰਸ਼ਿਪ ਤੁਸੀਂ ਇਸ ਸ੍ਰੀ ਅਕਾਲ ਤਖਤ ਸਾਹਿਬ ਦੀ ਧਰਤੀ ਚੋਂ ਪੈਦਾ ਕਰੋਗੇ, ਉਹ ਲੀਡਰਸ਼ਿਪ ਦੇ ਕੌਮੀ ਹਿੱਤਾਂ ਦਾ ਕਦੇ ਸੌਦਾ ਨਹੀਂ ਕਰੂਗੀ। ਉਹ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰ ਬਣ ਕੇ ਕੰਮ ਕਰੂਗੀ। ਜੋ ਪੰਜਾਬ ਦੇ ਮੁੱਦੇ ਨੇ, ਮਸਲੇ ਨੇ, ਅੱਜ ਕਦੇ ਪਾਣੀਆਂ ਤੇ ਰਾਜਨੀਤੀ ਕੀਤੀ ਜਾ ਰਹੀ ਹੈ। ਪਾਣੀ ਦਾ ਫਿਕਰ ਨਹੀਂ ਹੈ ਪੰਜਾਬ ਦੇ ਦਾ ਕਿਸੇ ਨੂੰ, ਫਿਕਰ ਇਸ ਗੱਲ ਦਾ ਕਿ ਲਾਹਾ ਕਿਹਨੇ ਲੈਣਾ ਇਹਦੇ ਤੋਂ। ਪਾਣੀਆਂ ਦਾ ਫਿਕਰ ਹੋਵੇ ਤਾਂ ਵੀਰੋ ਫਿਰ ਕੋਈ ਐਜੀਟੇਸ਼ਨ ਹੋਵੇ। ਸਰਕਾਰ ਸਰਬ ਪਾਰਟੀ ਮੀਟਿੰਗ ਬੁਲਾਉਂਦੀ ਆ, ਸਾਰਿਆਂ ਨੇ ਕਹਿਤਾ ਵੀ ਅਸੀਂ ਨਾਲ ਆ, ਪਰ ਨਾਲ ਕਿਤੇ ਖਬਰਾਂ ਨਾਲ ਨਾਲ ਹੋਣ ਨਾਲ ਕਿਤੇ ਪਾਣੀ ਪੰਜਾਬ ਦਾ ਹੱਕ ਮਿਲ ਗਿਆ? ਪ੍ਰੈਸ ਕਾਨਫਰੰਸਾਂ ਕਰਨ ਨਾਲ ਪੰਜਾਬ ਨੂੰ ਹੱਕ ਮਿਲ ਗਿਆ ਕੋਈ? ਤੁਸੀਂ ਜੇ ਸਾਰਾ ਪੰਜਾਬ ਇਕੱਠਾ, ਸਾਰੀ ਸਿਆਸੀ ਧਿਰਾਂ ਇਕੱਠੀਆਂ ਨੇ, ਫਿਰ ਕੋਈ ਇੱਕ ਸਾਂਝੀ ਐਜੀਟੇਸ਼ਨ ਦਾ ਐਲਾਨ ਕਿਉਂ ਨਹੀਂ ਕਰਦੇ ਜਿਹਦੇ ਨਾਲ ਪੰਜਾਬ ਦਾ ਪਾਣੀ ਬੰਦ ਹੋਵੇ, ਹਰਿਆਣੇ ਨੂੰ ਜਾਣ ਦਾ ਜਿਹੜਾ ਵਾਧੂ ਪਾਣੀ ਹੈ, ਨਜਾਇਜ਼ ਹੈ, ਨਿਯਮਾਂ ਦੀ ਉਲੰਘਣਾ ਕਰਕੇ ਦਿੱਤਾ ਜਾ ਰਿਹਾ, ਉਸ ਪਾਸੇ ਨਹੀਂ ਤੁਰਨਾ। ਸਿਰਫ ਇਹ ਦਿਖਾਉਣਾ ਕਿ ਅਸੀਂ ਪੰਜਾਬ ਦੇ ਵੱਧ ਸੁਹਿਰਦ ਹਾਂ। ਦਿਖਾਵੇ ਨਾਲ ਪੰਜਾਬ ਦਾ ਨੁਕਸਾਨ ਬਹੁਤ ਹੋ ਗਿਆ। ਅੱਜ ਪੰਜਾਬ ਨੂੰ ਕੁਛ ਕਰਨ ਵਾਲੇ, ਕੁਛ ਕਰਕੇ ਦਿਖਾਉਣ ਵਾਲੇ, ਮਰ ਮਿਟਣ ਵਾਲੇ ਆਗੂਆਂ ਦੀ ਲੋੜ ਹੈ। ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੇ ਇਹ ਹੁਕਮ ਕੀਤੇ ਸੀ ਕਿ ਲੀਡਰਸ਼ਿਪ ਅਧਿਕਾਰ ਅਧਿਕਾਰ ਗਵਾ ਚੁੱਕੀ ਹੈ ਅਗਵਾਈ ਕਰਨ ਦਾ, ਔਰ ਜਿਹੜੇ ਗਵਾ ਚੁੱਕੇ ਨੇ ਉਹ ਫੇਰ ਦੁਬਾਰਾ ਕਹਿੰਦੇ ਨੇ ਸਾਨੂੰ ਪ੍ਰਧਾਨ ਮੰਨੋ। ਇਸ ਵਰਤਾਰੇ ਨੂੰ ਸੰਗਤ ਨੇ ਤੋੜਨਾ। ਅਸੀਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਇਹਦੇ 'ਚ ਆਪਾਂ ਹੁੰਮ ਹੁਮਾ ਕੇ ਇੱਕ ਮੁਹਿੰਮ ਬਣਾ ਕੇ, ਲੋਰ ਲਹਿਰ ਬਣਾ ਕੇ ਸਾਰੇ ਪਹਿਰਾ ਦਈਏ ਤਾਂ ਕਿ ਪੰਜਾਬ ਬਚ ਸਕੇ, ਸਿੱਖੀ ਬਚ ਸਕੇ। ਜੋ ਸਾਡੀਆਂ ਸੰਸਥਾਵਾਂ ਦਾ ਘਾਣ ਹੋ ਰਿਹਾ, ਜਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਲਾਹਿਆ ਜਾ ਰਿਹਾ, ਉਹਨਾਂ ਲਈ ਕੋਈ ਪ੍ਰੋਪਰ ਵਿਧੀ ਵਿਧਾਨ ਬਣਨ। ਗਿਆਨੀ ਜੀ ਬੈਠੇ ਨੇ ਸਿੰਘ ਸਾਹਿਬ, ਬਹੁਤ ਸੂਝਵਾਨ ਨੇ, ਵਿਦਵਾਨ ਨੇ, ਕੋਈ ਇਸ ਕਿਸਮ ਦੀਆਂ ਸਾਡੀਆਂ ਪਰੰਪਰਾਵਾਂ ਪਾਈਆਂ ਜਾਣ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਈ ਕਿਤੇ ਗਿਆਰਾਂ ਐਗਜ਼ੈਕਟਿਵ ਦੇ ਮੈਂਬਰਾਂ ਦੇ ਜਥੇਦਾਰ ਨੇ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਵਿਦੇਸ਼ਾਂ 'ਚ, ਬਾਹਰਲੀਆਂ ਸਟੇਟਾਂ 'ਚ ਬੈਠੇ ਸਾਰੇ ਸਿੱਖਾਂ ਦੇ ਜਥੇਦਾਰ ਨੇ ਉਹ। ਸੋ ਇਸ ਕਰਕੇ ਉਹ ਸੰਸਥਾਵਾਂ ਸਾਡੀਆਂ ਆਜ਼ਾਦ ਹੋਣੀਆਂ ਚਾਹੀਦੀਆਂ। ਸ਼੍ਰੋਮਣੀ ਕਮੇਟੀ ਦਾ ਵਰਤਾਰਾ, ਕੰਮ ਕਰਨ ਦਾ ਤਰੀਕਾ ਸਿੱਖੀ ਨੂੰ ਸਮਰਪਿਤ ਔਰ ਸਾਡੇ ਗਰੀਬ ਸਿੱਖਾਂ ਦੀ ਭਲਾਈ ਲਈ ਕੰਮ ਹੋਣੇ ਚਾਹੀਦੇ ਨੇ। ਸਾਡਾ ਸ਼੍ਰੋਮਣੀ Akali Dal ਦਾ ਟੀਚਾ ਜਿੱਥੇ ਲੋਕਾਂ ਨੂੰ, ਹਰ ਵਰਗ ਨੂੰ ਸੁਵਿਧਾਵਾਂ ਦੇਣਾ ਹੋਣਾ ਚਾਹੀਦਾ, ਉਸ ਦੇ ਨਾਲ ਨਾਲ ਵੀਰੋ, ਪੰਥ ਔਰ ਪੰਜਾਬ ਨੂੰ ਵੀ ਚੜ੍ਹਦੀ ਕਲਾ ਵੀ ਹੋਣਾ ਚਾਹੀਦਾ।